ਜਲੰਧਰ ਫਗਵਾੜਾ ਰੋਡ ਤੇ ਮਹਿੰਦਰਾ ਪਿਕਅਪ ਗੱਡੀ ਅਤੇ ਮੋਟਰਸਾਈਕਲ ਵਿੱਚ ਟੱਕਰ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਇਸ ਹਾਦਸੇ ਵਿੱਚ 5 ਸਾਲਾ ਬੱਚੇ ਸਮੇਤ ਵਿਅਕਤੀ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਰਸਤੇ ਵਿੱਚ ਖੜ੍ਹਾ ਮਹਿੰਦਰਾ ਪਿਕਅਪ ਵਿੱਚ ਮੋਟਰਸਾਈਕਲ ਦੀ ਟੱਕਰ ਹੋ ਗਈ ਸੀ, ਜਿਸ ਤੋਂ ਬਾਅਦ ਸਥਾਨਕ ਲੋਕਾਂ ਵੱਲੋਂ ਜ਼ਖਮੀ ਬੱਚੇ ਤੇ ਉਸਦੇ ਪਿਤਾ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਦੋਨਾਂ ਦੀ ਮੌਤ ਹੋ ਗਈ। ਮ੍ਰਿਤਕਾਂ ਦੀ ਪਹਿਚਾਣ 35 ਸਾਲਾ ਮਣੀ ਅਤੇ 5 ਸਾਲਾ ਵਿਨੈ ਦੇ ਰੂਪ ਵਿੱਚ ਹੋਈ ਹੈ। ਡਾਕਟਰਾਂ ਨੇ ਦੱਸਿਆ ਕਿ ਦੋਨੋਂ ਫਿਲੌਰ ਦੇ ਕੋਲ ਪਿੰਡ ਕਲਿਆਣਾ ਦੇ ਰਹਿਣ ਵਾਲੇ ਹਨ ਅਤੇ ਘਟਨਾ ਦੀ ਸੂਚਨਾ ਪੁਲਿਸ ਅਤੇ ਮੋਟਰਸਾਈਕਲ ਸਵਾਰ ਦੇ ਪਰਿਵਾਰਕ ਮੈਂਬਰਾਂ ਨੂੰ ਦੇ ਦਿੱਤੀ ਗਈ ਹੈ। ਫਗਵਾੜਾ ਤੋਂ ਕਰਮਵੀਰ ਸਿੰਘ ਦੀ ਰਿਪੋਰਟ।
मेरा नाम सर विपिन कुमार है।
ਵਿਪਨ ਕੁਮਾਰ ਜੀ, ਕਿਹੜੀ ਗੱਡੀ ਚਲਾਉਂਦੇ ਆ?
सर, ये वाली गाड़ी चलाता हूँ। गाड़ी के सर नट ही टूट गए, स्टार्टर टूट गए गाड़ी के। उसके बाद सर मैं इधर पुलिस वाली एक गाड़ी भी खड़ी थी, उनको मैंने पूछा, उन्होंने बोला मिस्त्री के लिए मैंने पूछा कि उन्होंने बोला कि इधर कहीं पूछ लो। फिर मैं इधर पूछने गया, आते टाइम तक जब मैं इधर वापस आया, एक बंदा और भी था मेरे पास, वो जो मेरे जिसका सामान लाया था, वो पता नहीं अभी कहाँ चले गए हैं। तो सर, जब कोई 5 मिनट की बात है सर, इधर से इधर गया, पत्थर लगाए थे मैंने रोड पे।
अच्छा, तू वापसी आया तो?
जब वापसी आया तो सर, मैं उधर से मैंने देखा तो इधर बहुत भीड़, बंदे इकट्ठे हुए थे। मैं जल्दी जल्दी इधर आया, देखा तो इधर सर एक्सीडेंट हो गया था।
कितने लोग थे ये?
सर, मैंने तो एक बंदा देखा सर, जो इधर बाकी बोल रहे थे पता नहीं दो बंदे हैं, पता नहीं तीन बंदे, दो बंदे हैं।
बच्चे भी थे साथ में कोई?
नहीं सर, मेरे को एक ही।
आप कहाँ जा रहे थे, कहाँ से आए थे?
मैं सर उधमपुर से आया।
जाना कहाँ था?
जाना कहाँ?
क्या बोलते हैं इसको, चंडीगढ़ में जाना था सर।
कितने बजे की गाड़ी खराब थी आपकी?
ये सर, जस्ट जैसे एक्सीडेंट हुआ ना इधर, उसके कोई 10 मिनट भी नहीं हुए इधर। उसके बाद मैं इनके पास, ये सामने इधर गया मिस्त्री के पास, उन्होंने बोला, "हम नहीं करते इस गाड़ी का काम, तो जहाँ तो जलंधर जाना पड़ेगा।" तो फिर मैं किसी बंदों को पूछना, नहीं, मैं इधर का हूँ नहीं सर।
गाड़ी का नंबर क्या है आपकी?
जी सर, गाड़ी का JK 14 J 1540।
ये आप ही चला रहे थे?
जी सर, गाड़ी तो सर खड़ी थी।
ਇਹ ਕਿੰਨੇ ਕੁ ਵਜੇ ਹੋਇਆ ਐਕਸੀਡੈਂਟ?
ये सर हो गया कोई मेरे ख्याल में घंटा हो गया एक।
ਜੀ ਆਪਣਾ?
ਆਪਣਾ ਨਾਮ ਤੇਜਿੰਦਰ ਕੁਮਾਰ।
ਤੇਜਿੰਦਰ ਕੁਮਾਰ ਜੀ, ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਹੋਇਆ?
ਮੈਂ ਜਲੰਧਰੋਂ ਆ ਰਿਹਾ ਸੀਗਾ ਪੇਸ਼ੈਂਟ ਛੱਡ ਕੇ, ਤੇ ਐਂਬੂਲੈਂਸ ਲੈ ਕੇ ਲੋਕਾਂ ਨੇ ਹੱਥ ਦਿੱਤਾ, ਮਹਿੰਦਰਾ ਪਿਕਅਪ ਦੇ ਵਿੱਚ ਨਾ ਮੋਟਰਸਾਈਕਲ ਪਿੱਛੇ ਹਿੱਟ ਕੀਤਾ ਪਿਆ ਸੀਗਾ ਤੇ ਮੌਕੇ ਤੇ ਪਹੁੰਚੇ ਆ ਤੇ ਇਹਨਾਂ ਨੂੰ ਲੈ ਕੇ ਆਏ, ਐਕਸੀਡੈਂਟ ਹੋਇਆ ਪਿਆ ਸੀਗਾ ਤੇ ਸਿਵਲ ਹਸਪੀਟਲ ਲੈ ਕੇ ਆਏ ਤੇ ਡੈਡ ਕਰਾ ਦਿੱਤੀ।
ਕਿਸ ਕਿਸ ਚੀਜ਼ ਦੇ ਵਿੱਚ ਹੋਇਆ ਐਕਸੀਡੈਂਟ?
ਇਹ ਮਹਿੰਦਰਾ ਪਿਕਅਪ ਨਾਲ ਹੋਇਆ ਜੀ।
ਤੇ ਵਿਅਕਤੀ ਕਿੱਦਾਂ ਇੱਥੇ ਦੇ ਜਿਹੜੇ ਲੈ ਕੇ ਆਏ ਤੁਸੀਂ?
ਹਾਂਜੀ।
ਜਿਹਨਾਂ ਲੈ ਕੇ ਆਏ ਆ?
ਹਾਂਜੀ, ਹਾਂਜੀ।
ਐਕਸੀਡੈਂਟ ਦੇ ਵਿੱਚ ਬੰਦੇ ਕਿੱਦਾਂ, ਠੀਕ ਠਾਕ ਆ ਸਰ?
ਨਹੀਂ, ਬੰਦੇ ਸੀਰੀਅਸ ਹੈ ਜੀ।
ਸੀਰੀਅਸ ਆ?
ਹਾਂਜੀ, ਹਾਂਜੀ, ਹਾਂਜੀ। ਇਹ ਸਿਵਲ ਹਸਪੀਟਲ ਲੈ ਕੇ ਆਏ, ਇੱਥੇ ਇਹਨਾਂ ਨੇ ਡੈਥ ਕਰਾ ਦਿੱਤੀ, ਡੈਡ ਹੈ।
ਤੇ ਕੌਣ ਕੌਣ ਡੈਥ ਹੋਈ ਹੈ?
ਡੈਥ ਉਹਨਾਂ ਦੇ ਬੇਟੇ ਦੀ ਹੋਈ ਹੈ ਤੇ ਆਪਣੀ ਹੋਈ ਹੈ ਤੇ ਵਾਈਫ ਠੀਕ ਹੈ ਉਹਨਾਂ ਦੀ।
ਤੇ ਕੁਝ ਪਤਾ ਚੱਲਾ ਕਿੱਥੇ ਦੇ ਰਹਿਣ ਵਾਲੇ ਸਰ?
ਹਾਂਜੀ, ਉਹਨਾਂ ਦੇ ਘਰ ਦੇ ਆ ਗਏ, ਰਿਲੇਟਿਵ ਆ ਗਏ ਆ ਸਾਰੇ।
ਹਾਂਜੀ।
ਹਾਂਜੀ, ਪਤਾ ਲੱਗਾ ਕਰਿਆਣੇ ਦੇ ਆ।
ਤੇ ਬੱਚਾ ਵੀ ਬੱਚੇ ਸੀਗੇ?
ਹਾਂਜੀ, ਬੱਚਾ ਸੀਗਾ, ਮੋਹਰੇ ਬੈਠਾ ਹੈ, ਹਾਂਜੀ।
ਤੇ ਇਹ ਮੋਟਰਸਾਈਕਲ ਤੇ ਸੀਗੇ?
ਇਹ ਮੋਟਰਸਾਈਕਲ ਤੇ ਸੀਗੇ।
ਖੜੀ ਗੱਡੀ 'ਚ ਮਾਰਿਆ ਜਾਂ ਕਿੱਦਾਂ ਜੀ, ਕੁਝ ਪਤਾ ਚੱਲਿਆ?
ਇਹ ਨਹੀਂ ਪਤਾ ਲੱਗਾ ਜੀ, ਮਿੰਟੋ ਮਿੰਟ ਹੀ ਤਾਂ ਮੈਂ ਲੈ ਆਇਆ, ਮਤਲਬ ਪਬਲਿਕ ਕਹਿੰਦੀ ਫਟਾਫਟ ਸਿਵਲ ਹਸਪੀਟਲ ਲੈ ਜਾਓ।
ਸਰ, ਹੋਇਆ ਕਿੱਥੇ, ਕੁਝ ਪਤਾ?
ਇਹ ਹਵੇਲੀ ਦੇ ਪੁਲ ਦੇ ਉੱਤੇ ਹੋਇਆ ਜੀ।
ਮੈਂ ਡਾਕਟਰ ਦਰਸ਼ਨ, ਅੱਜ ਐਮਰਜੈਂਸੀ ਮੈਡੀਕਲ ਅਫਸਰ ਤੈਨਾਤ ਹਾਂ। ਅੱਜ ਸਾਡੇ ਕੋਲ ਸਵੇਰੇ 11 ਵਜੇ ਦੇ ਕਰੀਬ ਦੋ ਪੇਸ਼ੈਂਟ ਆਏ ਆ, ਜਿਨ੍ਹਾਂ ਦਾ ਨਾਮ ਇੱਕ ਮਨੀ ਰੱਟੂ ਹੈ, ਜੋ ਕਿ ਜਿਨ੍ਹਾਂ ਦੀ ਉਮਰ 35 ਸਾਲ ਦੇ ਕਰੀਬ ਹੈ, ਔਰ ਇੱਕ ਵਿਨੇ ਰੱਟੂ ਹੈ, 5 ਸਾਲ ਦਾ ਬੱਚਾ ਹੈ। ਦੋਨੋਂ ਹੀ ਬ੍ਰੌਡ ਡੈਡ ਸਾਡੇ ਕੋਲ ਅੱਜ ਪ੍ਰੈਜ਼ੈਂਟ ਕੀਤੇ ਆ।
ਸਰ, ਕਿਸ ਕਿਸ ਚੀਜ਼ ਦਾ ਹੋਇਆ ਐਕਸੀਡੈਂਟ, ਪਤਾ ਕੁਛ?
ਐਕਸੀਡੈਂਟ ਇਹ ਬਾਈਕ ਤੇ ਸੀਗੇ ਔਰ ਇਹਨਾਂ ਦੇ ਖੜੇ ਟਰੱਕ ਵਿੱਚ ਪਿੱਛੋਂ।
ਸਰ, ਕੁਝ ਪਤਾ ਚੱਲਿਆ ਕਿੱਥੇ ਦੇ ਰਹਿਣ ਵਾਲੇ?
ਰਹਿਣ ਵਾਲੇ ਹੈਗੇ ਆ ਵਿਲੇਜ ਕਰਿਆਣਾ ਦੇ ਰਹਿਣ ਵਾਲੇ ਆ, ਫਲੋਰ ਦੇ ਕੋਲ ਪਿੰਡ ਹੈ ਇਹਨਾਂ ਦਾ, ਤੇ ਐਕਸੀਡੈਂਟ ਜੋ ਹੈਗਾ ਹਵੇਲੀ ਦੇ ਕੋਲ ਹੋਇਆ।
ਮਾਮਲੇ ਜੀ, ਹਾਈਵੇ ਪੈਟਰੋਲ ਫਗਵਾੜਾ, ਅਸੀਂ ਐਸਐਸਐਫ ਸੁਰੱਖਿਆ ਫੋਰਸ ਤੇ ਸਾਨੂੰ ਇੱਕ ਫੋਨ ਮਿਲਿਆ ਕਿਤੇ ਵੀ ਹਵੇਲੀ ਦੇ ਪੁਲ ਬ੍ਰਿਜ ਉੱਪਰ ਇੱਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਪਿੱਛੋਂ ਮੋਟਰਸਾਈਕਲ ਮਾਰਿਆ ਗਿਆ ਜੀ। ਗੱਡੀ ਜਿਹੜੀ ਖਰਾਬ ਸੀਗੀ ਹਵੇਲੀ ਬ੍ਰਿਜ ਦੇ ਉੱਤੇ ਤੇ ਪੈਂਚਰ ਸੀਗੀ, ਟਾਇਰ ਉਹਦਾ ਜੈਕ ਲੱਗਾ ਵਾ, ਤੇ ਪਿੱਛੋਂ ਜਿਹੜਾ ਤੇਜ਼ ਰਫ਼ਤਾਰ ਨਾਲ ਆਉਂਦਾ ਸੀ, ਉਹ ਅੱਗੇ ਮੋਹਰੇ ਬੱਚਾ ਬੈਠਾ ਸੀ, ਉਹ ਜਿਹੜੇ ਵਿੱਚ ਉਹਦੇ ਮੋਟਰਸਾਈਕਲ ਵੱਜ ਗਿਆ ਵਾ ਤੇ ਉਹਦੇ ਚ ਬੱਚੇ ਦੀ ਫਿਰ ਡੈਥ ਹੋ ਗਈ ਹੈ, ਸਾਡੇ ਆਉਣ ਤੋਂ ਪਹਿਲਾਂ ਚਲੇ ਗਏ ਉਹ।
ਤੇ ਹੋਇਆ ਕਿਸ ਕਿਸ ਚੀਜ਼ ਦਾ?
ਇਹ ਜੀ ਆਪਣੀ ਗੱਡੀ ਆ ਬਲੈਰੋ JK 14 J 1540 number ਇਹਦਾ ਗੱਡੀ ਦਾ, ਇਹ ਖੜੀ ਸੀ ਤੇ ਸਪਲੈਂਡਰ ਮੋਟਰਸਾਈਕਲ ਪਿੱਛੋਂ ਵੱਜਾ। ਜਲੰਧਰ ਤੋਂ ਫਗਵਾੜਾ ਸਾਈਡ ਨੂੰ ਜਾ ਰਹੇ ਸੀ ਹਵੇਲੀ ਬ੍ਰਿਜ ਦੇ ਉੱਪਰ ਜੀ।